ਜਿਹੜਾ ਸੀਜ਼ਨ ਹੈ, ਡੇਂਗੂ ਮਲੇਰੀਆ ਚਿਕਨਗੁਨੀਆ ਦਾ ਸੀਜ਼ਨ ਹੈ, ਕਿ ਆਪਾਂ ਕੁਝ ਤੁਹਾਨੂੰ ਗੱਲਾਂ ਇਹੋ ਜਿਹੀਆਂ ਦੱਸ ਕੇ ਜਾਵਾਂਗੇ ਜਿਨ੍ਹਾਂ ਨਾਲ ਤੁਹਾਨੂੰ ਇਹ ਪ੍ਰੀਕਾਸ਼ਨ ਜਿਹੜਾ ਹੋਊ, ਵਰਤੋਂਗੇ ਇਹਨਾਂ ਚੀਜ਼ਾਂ ਨੂੰ ਤਾਂ ਤੁਸੀਂ ਇਹ ਬਿਮਾਰੀ ਤੋਂ ਬਚਾਅ ਕਰ ਸਕਦੇ ਹੋ। ਆਪਾਂ ਪਹਿਲਾਂ ਦੱਸਦੇ ਹਾਂ ਤੁਹਾਨੂੰ ਵੀ ਇਹ ਬਿਮਾਰੀ ਕੀ ਹੁੰਦੀ ਆ, ਕਿਵੇਂ ਹੁੰਦੀ ਆ ਤੇ ਆਪਾਂ ਨੂੰ ਪਤਾ ਕਿਵੇਂ ਲੱਗਦਾ ਵੀ ਡੇਂਗੂ ਮਲੇਰੀਆ ਜਾਂ ਚਿਕਨਗੁਨੀਆ ਹੋ ਗਿਆ ਸਾਨੂੰ। ਠੀਕ ਹੈ ਜੀ। ਉਹਦੇ ਵਾਸਤੇ ਕੀ ਕਰਨਾ ਹੈਗਾ? ਉਹਦੇ ਵਾਸਤੇ ਤੁਹਾਨੂੰ ਪਹਿਲਾਂ ਤਾਂ ਇਹ ਕੀ ਹੁੰਦਾ ਤੁਹਾਨੂੰ ਪਤਾ ਹੈ? ਕਾਹਦੇ ਨਾਲ ਹੁੰਦੀ ਹੈ ਬਿਮਾਰੀ ਇਹ? ਜਿਹੜਾ ਮੱਛਰ ਨਾਲ।
ਮੱਛਰ ਕੱਟਣਾ।
ਇਹ ਵੈਕਟਰ ਬੋਰਨ ਡਿਜ਼ੀਜ਼ ਆ। ਇਹਨੂੰ NVDCP ਦੇ ਵਿੱਚ ਜਿਹੜਾ ਵੈਕਟਰ ਹੈਗਾ, ਵੈਕਟਰ ਹੈਗਾ ਮੱਛਰ। ਠੀਕ ਹੈ ਜੀ। ਆਪਾਂ ਹੁਣ ਮੱਛਰ ਨੂੰ ਕੰਟਰੋਲ ਕਰ ਸਕਦੇ ਹਾਂ। ਕੀ ਆਪਾਂ ਜਦੋਂ ਮੱਛਰ ਪੈਦਾ ਹੋ ਗਿਆ ਉਹਨੂੰ ਕੰਟਰੋਲ ਕਰ ਸਕਦੇ ਹਾਂ? ਨਹੀਂ ਕਰ ਸਕਦੇ। ਮੱਛਰ ਪੈਦਾ ਹੋ ਗਿਆ, ਜਦੋਂ ਫਲਾਈ ਕਰਕੇ ਉੱਡ ਗਿਆ, ਉਹਦੀ ਇੱਕ ਦਿਨ ਦੀ 300 ਮੀਟਰ ਦੀ ਫਲਾਈ ਹੁੰਦੀ ਹੈ। ਠੀਕ ਹੈ ਜੀ। ਆਪਾਂ ਜਿਹੜਾ ਇਹਨੂੰ ਕੰਟਰੋਲ ਕਰਨਾ, ਕਿੱਥੇ ਕੰਟਰੋਲ ਕਰਨਾ, ਕਦੋਂ ਕੰਟਰੋਲ ਕਰਨਾ, ਇਹ ਮੈਂ ਤੁਹਾਨੂੰ ਅੱਜ 10 ਮਿੰਟ 'ਚ ਦੱਸ ਕੇ ਚਲੇ ਜਾਊਂਗਾ। ਤੁਸੀਂ ਇੰਨੇ ਕੁ ਨਾਲ ਆਪਦੇ ਘਰ ਦਾ, ਆਪਦੇ ਏਰੀਆ ਦਾ, ਆਪਦੇ ਪਰਿਵਾਰ ਦਾ ਬਚਾਅ ਕਰ ਸਕਦੇ ਹੋ। ਪਹਿਲੀ ਗੱਲ ਤਾਂ ਹੈਗੀ ਆ ਵੀ ਆਪਾਂ ਇਹਨੂੰ ਬਿਮਾਰੀ ਹੁੰਦੀ ਕਿਵੇਂ ਆ। ਬਿਮਾਰੀ ਵਿੱਚ ਇਹ 'ਚ ਤੁਹਾਨੂੰ ਸਭ ਤੋਂ ਪਹਿਲਾਂ ਕਾਂਬਾ ਲੱਗ ਕੇ ਬੁਖਾਰ ਹੁੰਦਾ, ਠੰਡ ਲੱਗਦੀ ਆ, ਸ਼ਿਵਰਿੰਗ ਹੁੰਦੀ ਆ, ਉਹਦੇ ਨਾਲ ਵੋਮਟਿੰਗ ਆਉਣ ਦੀ ਹੋ ਜਾਂਦਾ, ਕਈ ਵਾਰੀ ਵੋਮਟਿੰਗ ਆਵੇ, ਨਾਲ ਕਈ ਵਾਰੀ ਸਾਡੇ ਸਰੀਰ ਤੇ ਦਾਣੇ ਨਿਕਲ ਆਉਂਦੇ ਨੇ। ਠੀਕ ਹੈ ਜੀ। ਜਾਂ ਫਿਰ ਜੇ ਜਦੋਂ ਸਵੀਅਰ ਕੇਸ ਹੋ ਜਾਵੇ, ਜਦੋਂ ਇਹ ਵੱਧ ਜਾਂਦਾ ਤਾਂ ਕੰਨਾਂ ਵਿੱਚੋਂ ਔਰ ਨੱਕ ਵਿੱਚੋਂ ਖੂਨ ਆਉਣ ਦਾ ਵੀ ਕਾਰਨ ਬਣ ਸਕਦਾ। ਠੀਕ ਹੈ। ਇਹ ਜਦੋਂ ਜ਼ਿਆਦਾ ਅਗਲੀ ਸਟੇਜ ਤੇ ਲੈ ਜਾਂਦਾ, ਇੱਥੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਡੇਂਗੂ, ਚਿਕਨਗੁਨੀਆ ਜਾਂ ਮਲੇਰੀਆ ਹੋ ਸਕਦਾ। ਜਿਹੜਾ ਚਿਕਨਗੁਨੀਆ ਵਾ, ਜਦੋਂ ਉਹਦੇ ਸਿੰਪਟਮ ਆਉਂਦੇ ਨੇ, ਉਹਦੇ ਵਿੱਚ ਕੀ ਆ, ਉਹ ਸਾਡੇ ਜੋੜਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਪੈਰਾਂ ਦੇ ਜੋੜਾਂ ਵਿੱਚ, ਗੋਡਿਆਂ ਦੇ ਵਿੱਚ, ਹੱਥਾਂ ਦੇ ਜੋੜਾਂ ਵਿੱਚ ਜਦੋਂ ਦਰਦ ਰਹਿਣਾ ਸ਼ੁਰੂ ਹੋ ਗਿਆ। ਰੁਕ ਜਾਓ 2 ਮਿੰਟ, ਯਹੀਂ ਖੜੇ ਜਾਓ। ਤੇ ਔਰ ਉਹਦੇ ਵਿੱਚ ਕੀ ਹੁੰਦਾ?
ਹਾਂਜੀ।
ਬੈਠ ਜਾਓ, ਬੈਠ ਜਾਓ।
ਬੈਠ ਜਾਓ ਬੱਚਿਆਂ
ਬੱਚੇ ਬੈਠ ਕੇ। ਤੇ ਉਹਦੇ ਵਿੱਚ ਕੀ ਹੈ, ਜੋੜਾਂ ਦੇ ਵਿੱਚ ਜਿਹੜਾ ਦਰਦ ਹੁੰਦਾ, ਉਹ ਚਿਕਨਗੁਨੀਆ ਦੀ ਨਿਸ਼ਾਨੀ ਹੋ ਜਾਂਦੀ ਹੈ। ਉਹਦੇ ਨਾਲ ਇੱਕ ਹੋਰ ਹੁੰਦਾ ਵੀ ਬਾਡੀ ਤੇ ਲਾਲ ਲਾਲ ਰੈਸ਼ਿਜ਼ ਹੋ ਜਾਂਦੇ ਨੇ, ਯਾਨੀ ਕਿ ਛੋਟੇ ਛੋਟੇ ਰੈਸ਼ਿਜ਼ ਹੋ ਜਾਂਦੇ ਨੇ ਉਹਦੇ ਨਾਲ, ਉਹ ਇੱਕ ਚਿਕਨਗੁਨੀਆ ਹੋਣ ਦਾ ਆਸਾਰ ਬਣ ਜਾਂਦਾ। ਉਹ 'ਚ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪ ਘਰੇ ਕੋਈ ਦਵਾਈ ਨਹੀਂ ਲੈਣੀ। ਕਾਰਨ ਕਿਉਂ ਨਹੀਂ ਲੈਣੀ? ਕਿਉਂਕਿ ਇਹਦੇ ਵਿੱਚ ਜਾਂ ਕੋਈ ਆਮ ਛੋਟੇ ਮੋਟੇ ਡਾਕਟਰ ਤੋਂ ਦਵਾਈ ਨਹੀਂ ਲੈਣੀ। ਤੁਸੀਂ ਕਲੀਨਿਕ ਆਉਣਾ, ਇੱਥੇ ਆਓ, ਇੱਥੇ ਆ ਕੇ ਤੁਹਾਡੇ ਸਾਰੇ ਟੈਸਟ ਫ੍ਰੀ ਨੇ। ਅਗਰ ਕੋਈ ਜ਼ਰੂਰਤ ਪਈ ਤੁਹਾਨੂੰ ਜ਼ਿਆਦਾ ਪੇਸ਼ੈਂਟ, ਪਹਿਲਾਂ ਡਾਕਟਰ ਸਾਹਿਬ ਕੰਟਰੋਲ ਕਰਨਗੇ, ਤੁਹਾਨੂੰ ਸੰਭਾਲਣਗੇ। ਅਗਰ ਨਾ ਇੱਥੋਂ ਕੋਈ ਟ੍ਰੀਟਮੈਂਟ ਹੋਇਆ, ਇਹਨਾਂ ਨੂੰ ਪ੍ਰੋਬਲਮ, ਤੁਹਾਨੂੰ ਇਹ ਸਿਵਲ ਹਸਪੀਟਲ ਰੈਫਰ ਕਰ ਦੇਣਗੇ। ਸਿਵਲ ਹਸਪੀਟਲ ਦੇ ਵਿੱਚ ਸਾਰਾ ਇਹਦਾ ਟ੍ਰੀਟਮੈਂਟ ਫ੍ਰੀ ਹੈ, ਟੋਟਲੀ ਫ੍ਰੀ ਆਫ ਕਾਸਟ ਹੈ। ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ। ਅਗਰ ਕੋਈ ਗਲੂਕੋਜ਼ ਡ੍ਰਿਪ ਜਾਂ ਕੋਈ ਬਲੱਡ ਚੜਾਉਣ ਦੀ ਜ਼ਰੂਰਤ ਪੈਂਦੀ ਹੈ ਜਾਂ ਕੋਈ ਸੈੱਲ ਚੜਾਉਣ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਸਾਰੇ ਸਿਵਲ ਹਸਪੀਟਲ 'ਚ ਫ੍ਰੀ ਨੇ। ਸਪੈਸ਼ਲ ਉੱਥੇ ਡੇਂਗੂ ਮਲੇਰੀਆ ਵਾਰਡ ਬਣਿਆ ਹੋਇਆ ਅਲੱਗ, ਠੀਕ ਹੈ ਜੀ। ਉੱਥੇ ਸਪੈਸ਼ਲ ਇਕੱਲੇ ਡੇਂਗੂ ਮਲੇਰੀਆ ਦੇ ਹੀ ਪੇਸ਼ੈਂਟ ਦਾਖਲ ਕੀਤੇ ਜਾਂਦੇ ਨੇ। ਠੀਕ ਹੈ ਜੀ, ਇਹ ਗੱਲ ਹੋ ਗਈ। ਔਰ ਜੇਕਰ ਤੁਸੀਂ ਰਾਤ ਦਾ ਟਾਈਮ ਆ, ਫਿਰ ਵੀ ਐਮਰਜੈਂਸੀ ਆ, ਪਹਿਲਾਂ ਕੋਸ਼ਿਸ਼ ਕਰੋ ਵੀ ਗਰਮ ਪੱਟੀ ਰੱਖ, ਵੀ ਪਾਣੀ ਪੱਟੀ ਰੱਖ ਕੇ ਬੁਖਾਰ ਨੂੰ ਉਤਾਰਨ ਦੀ ਕੋਸ਼ਿਸ਼ ਕਰੋ। ਅਗਰ ਨਹੀਂ ਹੁੰਦਾ ਤਾਂ ਸਿੰਪਲ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ। ਅਗਰ ਬਹੁਤ ਜ਼ਿਆਦਾ ਔਖੇ ਆ ਜਾਂ ਹੈਗਾ, ਹੋਰ ਕੋਈ ਮੈਡੀਸਨ ਨਹੀਂ ਲੈਣੀ ਕਿਉਂਕਿ ਉਹ ਮੈਡੀਸਨਾਂ ਨਾਲ ਖੂਨ ਪਤਲਾ ਹੋ ਜਾਂਦਾ। ਇਹਦੇ ਵਿੱਚ ਵੀ, ਬਿਮਾਰੀ ਵਿੱਚ ਵੀ ਖੂਨ ਪਤਲਾ ਹੋ ਜਾਂਦਾ ਸਾਡਾ। ਉਹ ਅਗਰ ਦਵਾਈ ਖੂਨ ਪਤਲੇ ਵਾਲੀ ਹੋਈ, ਉਹਨੇ ਹੋਰ ਖੂਨ ਪਤਲਾ ਕਰ ਦੇਣਾ, ਉਹਨੇ ਸਾਨੂੰ ਹੋਰ ਜ਼ਿਆਦਾ ਬਿਮਾਰ ਕਰ ਦੇਣਾ। ਇਸ ਕਰਕੇ ਆਪਾਂ ਘਰੇ ਕੋਈ ਟ੍ਰੀਟਮੈਂਟ ਨਹੀਂ ਕਰਨਾ ਆਪਦਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਟੈਸਟ ਕਰਾਉਣਾ, ਟੈਸਟ ਕਰਾ ਕੇ ਹੀ ਟ੍ਰੀਟਮੈਂਟ ਲੈਣਾ। ਇਹ ਤਾਂ ਗੱਲ ਹੋ ਗਈ, ਆਪਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਸਿੰਪਟਮ ਕੀ ਨੇ। ਹੁਣ ਦੂਜੀ ਗੱਲ ਆ ਗਈ, ਆਪਾਂ ਇਹ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ।
ਇਹਦੇ ਬਚਾਅ ਦੇ ਦੋ ਤਰੀਕੇ ਨੇ। ਇੱਕ ਤਾਂ ਹੈਗਾ ਆਪਾਂ ਆਪਦੇ ਆਪ ਤੋਂ ਬਚਾਅ ਕਰਨਾ। ਪਹਿਲੀ ਗੱਲ ਉਹ ਕਿੱਦਾਂ ਬਚਾਅ ਕਰਨਾ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਜਿਹੜਾ ਮੱਛਰ ਆ, ਇਹ ਮੱਛਰ ਹੈਗੀ ਮਾਦਾ ਮੱਛਰ ਆ, ਇਹ ਏਡੀਜ਼ ਇਜਿਪਟੀ ਨਾਮ ਆ ਇਹਦਾ। ਇਹਦੇ ਤੋਂ ਧਾਰੀਆਂ ਹੁੰਦੀਆਂ ਨੇ ਵਾਈਟ ਵਾਈਟ ਕਲਰ ਦੀਆਂ। ਇਹ ਕੱਟਣ ਨਾਲ ਹੀ ਡੇਂਗੂ ਮਲੇਰੀਆ, ਡੇਂਗੂ ਔਰ ਚਿਕਨਗੁਨੀਆ ਹੋਣ ਦਾ ਡਰ ਹੁੰਦਾ, ਠੀਕ ਹੈ। ਮਲੇਰੀਆ ਲਈ ਐਨੋਫਿਲੀਜ਼ ਮੱਛਰ ਹੁੰਦਾ, ਇਹ ਦੂਜੀ ਮੱਛਰ ਆ। ਤੇ ਇਹਦਾ ਜਿਹੜੇ ਸੋਰਸ ਨੇ ਉਹ ਕਿੱਥੇ ਨੇ? ਪਹਿਲਾਂ ਅਸੀਂ ਦੇਖਣਾ ਇਹ ਸੋਰਸ ਪੈਦਾ ਕਿੱਥੇ ਹੁੰਦੀ ਹੈ। ਇਹ ਪੈਦਾ ਹੁੰਦਾ ਸਾਡੇ ਘਰ ਦੇ ਵਿੱਚ ਫਰਿੱਜ ਦੀ ਬੈਕ ਸਾਈਡ ਇੱਕ ਟਰੇ ਹੁੰਦੀ ਹੈ ਜਿਹਦੇ 'ਚ ਵੇਸਟ ਪਾਣੀ ਜਾਂਦਾ, ਉਹ ਇਹਦਾ ਸਭ ਤੋਂ ਪਹਿਲਾ ਸੋਰਸ ਆ। ਸਾਡੇ ਘਰਾਂ ਦੇ ਵਿੱਚ ਲੇਡੀਜ਼ ਨੂੰ ਔਰ ਬੱਚਿਆਂ ਨੂੰ ਡੇਂਗੂ ਹੋਣ ਦਾ ਕਾਰਨ ਕੀ ਆ? ਸਾਡੀ ਜਿਹੜੀ ਕਿਚਨ ਦੇ ਵਿੱਚ ਫਰਿੱਜ ਰੱਖੀ ਹੁੰਦੀ ਆ, ਉਹਦੇ ਬੈਕ ਸਾਈਡ ਦੇ ਉੱਤੇ ਲਾਰਵਾ ਬਣ ਜਾਂਦਾ, ਉੱਥੇ ਹੀ ਮੱਛਰ ਪੈਦਾ ਹੁੰਦਾ, ਉਹ ਸਾਡੀ ਲੇਡੀਜ਼ ਨੂੰ ਕੱਟਦਾ ਵਾ, ਠੀਕ ਹੈ ਜੀ। ਸਭ ਤੋਂ ਪਹਿਲਾ ਸੋਰਸ ਉਹ ਹੋ ਗਿਆ। ਦੂਜਾ, ਸਾਡੇ ਘਰਾਂ ਦੇ ਵਿੱਚ ਸਾਰਿਆਂ ਨੇ ਕੂਲਰ ਲੱਗੇ ਹੋਏ ਨੇ ਆਪਣੇ, ਸਭ ਦੇ ਘਰ ਕੂਲਰ ਹੈਗੇ ਨੇ। ਦੂਜਾ ਸੋਰਸ ਆ ਕੂਲਰ। ਕੂਲਰ ਵਿੱਚ ਕੀ ਹੁੰਦਾ ਔਰ ਉਹਦੇ ਵਿੱਚ ਪਾਣੀ ਖੜਾ ਹੁੰਦਾ। ਜਿੱਥੇ ਵੀ ਕਿਤੇ ਪਲੇਨ ਸਰਫੇਸ ਤੇ ਪਾਣੀ ਖੜਾ ਹੋ ਗਿਆ, ਜਿਹੜਾ ਸਰਫੇਸ ਪਲੇਨ ਹੋਵੇ ਉੱਥੇ ਪਾਣੀ ਖੜਾ ਹੋ ਗਿਆ, ਉਹ 5 ਤੋਂ 6 ਦਿਨ ਪਾਣੀ ਖੜਾ ਰਹਿ ਗਿਆ, ਉਹਦੇ ਵਿੱਚ ਇਹਦਾ ਲਾਰਵਾ ਬਣ ਜਾਂਦਾ, ਠੀਕ ਹੈ। ਔਰ ਉਹ ਲਾਰਵਾ ਬਣ ਕੇ ਮੱਛਰ ਬਣ ਜਾਂਦਾ। ਹੁਣ ਤੁਹਾਨੂੰ ਇਹ ਜਿਹੜਾ ਗੱਲ ਕਰਨੀ ਆ, ਇਹ ਮੱਛਰ ਦਾ ਜੀਵਨ ਕਾਲ ਤੁਹਾਨੂੰ ਸਮਝਾਉਣਾ ਵੀ ਆਪਾਂ ਇਹਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿੱਥੇ ਇਹਨੂੰ ਰੋਕ ਸਕਦੇ ਹਾਂ, ਠੀਕ ਹੈ ਜੀ। ਇਹਦਾ ਹੈਗਾ ਜਿਹੜਾ ਜੀਵਨ ਕਾਲ, ਉਹ ਸਿਰਫ 1 ਤੋਂ ਲੈ ਕੇ 10 ਕੁ ਦਿਨ ਦਾ ਹੁੰਦਾ। 7 ਦਿਨ ਤੋਂ 10 ਦਿਨ ਦੇ ਵਿੱਚ ਵਿੱਚ ਇਹ ਮੱਛਰ ਐਗ ਤੋਂ ਮੱਛਰ ਬਣ ਜਾਂਦਾ। ਜਿਹੜੀ ਮਾਦਾ ਮੱਛਰ ਆਪਾਂ ਨੂੰ ਕੱਟਦੀ ਕਿਉਂ ਆ? ਉਹਨੇ ਆਪਾਂ ਤੋਂ ਬਲੱਡ ਲੈਣਾ ਹੁੰਦਾ ਆਪਦੇ ਐਗ ਦੇਣ ਲਈ, ਠੀਕ ਹੈ। ਉਹ ਇੱਕ ਜਿਹੜੀ ਮਾਦਾ ਮੱਛਰ ਆ, ਉਹਦੀ ਜ਼ਿੰਦਗੀ ਸਿਰਫ 25 ਦਿਨ ਦੀ ਆ, 20 ਤੋਂ 25 ਦਿਨ, 22 ਤੋਂ 25 ਦਿਨ ਜਿੰਦਾ ਰਹਿੰਦੀ ਆ ਔਰ ਉਹ 22 ਤੋਂ 25 ਦਿਨ ਦੇ ਵਿੱਚ ਵਿੱਚ 7-8 ਲੱਖ ਐਗ ਦੇ ਦਿੰਦੀ ਆ, ਜਿਹਦੇ ਵਿੱਚੋਂ 5-6 ਲੱਖ ਐਗ ਫਰਟੀਲਾਈਜ਼ ਹੋ ਜਾਂਦੇ ਨੇ, ਉਹ ਚੋਂ ਮੱਛਰ ਬਣ ਜਾਂਦੇ ਨੇ, ਠੀਕ ਹੈ। ਆਪਾਂ ਹੁਣ ਕਿਹੜੀ ਹੈਗਾ, ਪਹਿਲੀ ਸਟੇਜ ਆ ਗਈ ਐਗ। ਐਗ ਕਿੱਥੇ ਹੁੰਦਾ? ਸਾਡੇ ਘਰ ਦੇ ਵਿੱਚ ਕਿਤੇ ਵੀ ਸਾਫ਼ ਪਾਣੀ ਖੜਾ ਵਾ, ਜਿਹੜਾ 4-5 ਦਿਨ ਲਗਾਤਾਰ ਸਟੇਬਲ ਪਾਣੀ ਖੜਾ ਰਹਿ ਗਿਆ, ਉੱਥੇ ਮੱਛਰ ਨੇ ਆਉਣਾ, ਐਗ ਦੇ ਜਾਣੇ ਨੇ, ਠੀਕ ਹੈ ਜੀ। ਸਾਫ਼ ਪਾਣੀ ਜਿੱਥੇ ਵੀ ਕਿਤੇ ਘਰ 'ਚ ਖੜ ਸਕਦਾ, ਇੱਕ ਚਮਚਾ ਪਾਣੀ ਵੀ ਹੋ ਸਕਦਾ ਔਰ ਉਹ ਇੱਕ ਲੀਟਰਾਂ ਦੀ ਟੱਬ ਵੀ ਭਰਿਆ ਹੋਇਆ ਹੋ ਸਕਦਾ, ਠੀਕ ਹੈ, ਔਰ ਕੂਲਰ ਵੀ ਹੋ ਸਕਦਾ। ਅਸੀਂ ਘਰਾਂ ਦੇ ਵਿੱਚ ਕੀ ਕਰਦੇ ਹਾਂ? ਕੁਝ ਭਾਂਡੇ ਇਹੋ ਜਿਹੇ ਹੁੰਦੇ ਨੇ ਜਿਹੜੇ ਅਸੀਂ ਲਾ ਲੈਂਦੇ ਹਾਂ, ਟੂਟੀ ਦੇ ਥੱਲੇ ਰੱਖ ਦਿੰਦੇ ਹਾਂ, ਵੱਡਾ ਟੱਬ ਰੱਖਤਾ, ਉਹ ਚੋਂ ਪਾਣੀ ਯੂਜ਼ ਕਰਨ ਲਈ ਕੱਢੀ ਜਾਂਦੇ ਹਾਂ, ਬਾਕੀ ਨੂੰ ਸਿੰਪਲ ਫੱਟੀ ਨਾਲ ਢੱਕੀ ਜਾਂਦੇ ਹਾਂ। ਉਹ ਵੀ ਸਭ ਤੋਂ ਵੱਡਾ ਸੋਰਸ ਹੈ ਇਹਦਾ ਜਿਹੜੇ ਬਣਨ ਦਾ ਇਹਦਾ, ਠੀਕ ਹੈ। ਔਰ ਕੋਈ ਵੀ ਜਾਣੀ ਤੁਹਾਡੇ ਘਰ ਦੇ ਵਿੱਚ ਸਾਫ਼ ਪਾਣੀ ਦਾ ਕੋਈ ਵੀ ਸੋਰਸ ਆ, ਜਿੱਥੇ ਖੜਾ ਪਾਣੀ ਆ, ਉਹਦੇ 'ਚ ਇਹ ਐਗ ਦੇ ਸਕਦਾ ਮੱਛਰ, ਠੀਕ ਹੈ। ਕਲੀਅਰ ਹੋ ਗਿਆ? ਉਹ ਤੋਂ ਬਾਅਦ ਇਹ ਐਗ ਨੇ ਜਿਹੜੇ ਆਪਾਂ ਆਪਦੀ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ। 1 ਤੋਂ 3 ਦਿਨ ਇਹ ਜਿਹੜਾ ਐਗ ਆ, ਉਹ ਐਗ ਦੇ ਰੂਪ 'ਚ ਰਹਿੰਦਾ। ਤੀਜੇ ਦਿਨ ਤੋਂ ਲੈ ਕੇ 2 ਦਿਨ ਦੇ ਵਿੱਚ ਵਿੱਚ ਇਹ ਲਾਰਵਾ ਬਣ ਜਾਂਦਾ। ਤੁਸੀਂ ਫਰਿੱਜਾਂ ਦੇ ਵਿੱਚ ਜਾਂ ਤੁਹਾਡੇ ਕੂਲਰਾਂ ਦੇ ਵਿੱਚ ਛੋਟੀ ਛੋਟੀਆਂ ਸੁੰਡੀਆਂ ਘੁੰਮਦੀਆਂ ਦੇਖੀਆਂ ਹੋਣਗੀਆਂ, ਛੋਟੀ ਛੋਟੀ ਬਰਾਊਨ ਜਿਹੇ ਕਲਰ ਦੀ ਹੁੰਦੀ ਹੈ, ਸੁੰਡੀ ਘੁੰਮਦੀ ਦੇਖੀ ਹੋਊਗੀ, ਉਹ ਮੱਛਰ ਦਾ ਲਾਰਵਾ ਹੁੰਦਾ, ਠੀਕ ਹੈ ਜੀ। ਉਹ ਮੱਛਰ ਦਾ ਲਾਰਵਾ ਹੁੰਦਾ। ਉਦੋਂ 2 ਤੋਂ 3 ਦਿਨ ਦੇ ਵਿੱਚ ਇਹਦਾ ਪਿਊਪਾ ਬਣ ਜਾਂਦਾ। ਪਿਊਪੇ ਦੇ ਵਿੱਚ ਕੀ ਹੁੰਦਾ? ਮੱਛਰ ਦਾ ਸਿਰ ਬਣ ਜਾਂਦਾ ਔਰ ਉਹ ਉਦੋਂ ਵੀ ਤੇਜ਼ ਹੋ ਜਾਂਦੀ ਉਹਦੀ ਐਕਟੀਵਿਟੀ। ਜਿਵੇਂ ਆਪਾਂ ਪੰਜਾਬੀ ਦਾ ਕੌਮਾ ਨਹੀਂ ਲਾਉਂਦੇ, ਉਹ ਕੌਮੇ ਦੀ ਸ਼ੇਪ ਦੇ ਵਿੱਚ ਉਹਨੂੰ ਕਹਿੰਦੇ ਅਸੀਂ ਪਿਊਪਾ। ਉਹ ਸੈਕੰਡ, ਤੀਜੀ ਸਟੇਜ ਆ। ਪਹਿਲੀ ਸਟੇਜ ਅੰਡਾ, ਦੂਜੀ ਸਟੇਜ ਲਾਰਵਾ, ਤੀਜੀ ਸਟੇਜ ਪਿਊਪਾ, ਔਰ ਉਦੋਂ ਬਾਅਦ 2 ਤੋਂ 3 ਦਿਨ ਦੇ ਵਿੱਚ ਵਿੱਚ ਪੂਰਾ ਵਿਅਸਕ ਮੱਛਰ ਬਣ ਕੇ ਹਵਾ 'ਚ ਉੱਡ ਜਾਂਦਾ। ਆਪਣਾ ਹੁਣ ਜਿਹੜਾ ਟਾਰਗੇਟ ਕੀ ਰਹੂਗਾ? ਸਾਡੇ ਘਰ ਦੇ ਵਿੱਚ ਕਿਤੇ ਵੀ ਸਾਫ਼ ਪਾਣੀ ਖੜਾ, ਉਹਦੇ ਵਿੱਚ ਅਗਰ ਲਾਰਵਾ ਹੈਗਾ ਤਾਂ ਅਸੀਂ ਉਹਨੂੰ ਨਸ਼ਟ ਕਰਨਾ। ਲਾਰਵਾ ਹੈਗਾ ਜਾਂ ਪਿਊਪਾ ਹੈਗਾ, ਕਿਉਂਕਿ ਐਗ ਸਾਨੂੰ ਦਿਖਣੇ ਨਹੀਂਗੇ, ਲਾਰਵਾ ਔਰ ਪਿਊਪਾ ਸਾਨੂੰ ਦਿਖ ਜੂਗਾ। ਆਪਾਂ ਕਿਹੜੀ ਸਟੇਜ ਤੇ ਇਹਨੂੰ ਰੋਕ ਸਕਦੇ ਹਾਂ? ਲਾਰਵੇ ਔਰ ਪਿਊਪੇ ਦੇ ਠੀਕ ਹੈ ਜੀ।
ਪਿਊਪੇ ਤੇ।
ਆਪਾਂ ਉਹ ਘਰ ਦੇ ਵਿੱਚ ਆਪਦੇ ਹਰ ਵਾਰ ਸਰਕਾਰ ਦਾ ਹੈਗਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਇਹਦਾ ਡੇਂਗੂ ਤੇ ਵਾਰ ਕੀ ਆ? ਘਰ ਦੇ ਵਿੱਚ ਕਿਤੇ ਵੀ ਸਾਫ਼ ਪਾਣੀ ਖੜਾ ਹੁੰਦਾ ਤੁਹਾਡੇ, ਉਹਨੂੰ ਹਰ ਇੱਕ ਵਾਰ, ਕਿਉਂਕਿ ਹੁਣ ਮੈਨੂੰ ਇਹਦਾ ਲਾਈਫ ਸਰਕਲ ਦੱਸਿਆ ਕਿੰਨੇ ਦਿਨ ਦਾ, ਹਫ਼ਤੇ ਦਾ, ਠੀਕ ਆ। ਆਪਾਂ ਉਹ ਸਰਕਲ ਤੋੜਨਾ, ਜਿੱਥੇ ਵੀ ਕਿਤੇ ਸਾਫ਼ ਪਾਣੀ ਖੜਾ ਉਹਨੂੰ ਪਾਣੀ ਨੂੰ ਡੋਲਣਾ। ਹੁਣ ਉਹ ਪਾਣੀ ਡੋਲਣਾ ਕਿੱਥੇ ਆ? ਉਹ 'ਚ ਲਾਰਵਾ ਪੈਦਾ ਹੋ ਗਿਆ ਸੀ, ਲਾਰਵਾ ਦੇਖ ਲਿਆ ਘਰੇ, ਉਹ ਡੋਲਣਾ ਕਿੱਥੇ? ਉਹ ਨਾਲੀ ਦੇ ਵਿੱਚ ਨਹੀਂ ਡੋਲਣਾ। ਮੈਂ ਤੁਹਾਨੂੰ ਜਿਹੜੀ ਗੱਲ ਦੱਸੀ, ਇਹ ਸਾਫ਼ ਪਾਣੀ 'ਚ ਪੈਦਾ ਹੁੰਦਾ, ਪਰ ਜਦੋਂ ਇਹ ਪੈਦਾ ਹੋ ਗਿਆ ਫਿਰ ਇਹ ਗੰਦੇ ਪਾਣੀ ਦੇ ਵਿੱਚ ਵੀ ਸਰਵਾਈਵ ਕਰਕੇ ਮੱਛਰ ਬਣ ਜਾਊਗਾ। ਕਲੀਅਰ? ਇਹਨੂੰ ਪੈਦਾ ਹੋਣ ਲਈ ਸਾਫ਼ ਪਾਣੀ ਚਾਹੀਦਾ, ਪਰ ਅਗਰ ਇਹਨੂੰ ਲਾਰਵੇ ਨੂੰ ਜਾਂ ਪਿਊਪੇ ਨੂੰ ਅਸੀਂ ਗੰਦੇ ਪਾਣੀ ਸਿੱਟ ਦਾਂਗੇ, ਉਹ ਉੱਥੇ ਵੀ ਸਰਵਾਈਵ ਕਰਕੇ ਉੱਡ ਜਾਊਗਾ। ਠੀਕ ਹੈ? ਇਸ ਲਈ ਆਪਾਂ ਕੀ ਕਰਨਾ? ਇਹਨੂੰ ਸੁੱਕੀ ਜਗ੍ਹਾ ਤੇ ਡੋਲਣਾ, ਜਿੱਥੇ ਸਾਫ਼ ਜਗ੍ਹਾ ਹੋਵੇ, ਸੁੱਕੀ ਜਗ੍ਹਾ ਹੋਵੇ, ਮਿੱਟੀ ਹੋਵੇ ਤਾਂ ਬਹੁਤ ਵਧੀਆ, ਨਹੀਂ ਮਿੱਟੀ ਦਾ ਸੜਕ ਦੇ ਉੱਤੇ ਡੋਲ ਦਿਓ ਜਿੱਥੇ ਪਾਣੀ ਨਾਲੀ 'ਚ ਨਾ ਜਾਵੇ। ਠੀਕ ਹੈ ਜੀ? ਇਹਨੂੰ ਡੋਲਣਾ ਉੱਥੇ ਆ। ਉਦੋਂ ਬਾਅਦ ਦੇ ਵਿੱਚ ਕੋਈ ਆਪਾਂ ਨੇ ਦਵਾਈਆਂ ਨਹੀਂ ਪਾਉਣੀਆਂ, ਕੋਈ ਆਪਾਂ ਸਪਰੇਆਂ ਨਹੀਂ ਕਰਨੀਆਂ। ਠੀਕ ਆ? ਘਰ ਦੇ ਵਿੱਚ ਵੱਧ ਤੋਂ ਵੱਧ ਆਲ ਆਊਟ ਵਗੈਰਾ ਜਾਂ ਕੋਈ ਇਦਾਂ ਦੀ ਕੋਈ ਵੀ ਜਿਹੜਾ ਮੱਛਰ ਰੋਕਣ ਵਾਲਾ ਹੈਗਾ ਉਹ ਲਾ ਸਕਦੇ ਹੋ। ਬਾਕੀ ਦੂਜੀ ਗੱਲ, ਬੱਚਿਆਂ ਨੂੰ ਸ਼ਾਮ ਨੂੰ ਜਾਂ ਖੇਡਣ ਜਾਂਦੇ ਨੇ ਘਰੋਂ, ਉਹਨਾਂ ਨੇ ਨਿਕਲਣਾ ਹੀ ਨਿਕਲਣਾ ਸ਼ਾਮ ਨੂੰ, ਜਾਂ ਪਾਰਕ 'ਚ ਜਾਣਗੇ ਜਾਂ ਕਿਤੇ ਖੇਡਣ ਜਾਣਗੇ, ਤਾਂ ਕੋਸ਼ਿਸ਼ ਕਰੋ ਉਹਨਾਂ ਪੂਰੀਆਂ ਬਾਹਾਂ ਦੇ ਕੱਪੜੇ ਪਾਓ, ਠੀਕ ਹੈ? ਪੈਰਾਂ ਵਿੱਚ ਜਰਾਬਾਂ ਪਾ ਕੇ ਭੇਜੋ, ਔਰ ਹੋ ਸਕੇ ਤਾਂ ਘਰੇ ਕੋਈ ਉਹਨਾਂ ਇਹੋ ਜਿਹੀ ਕਰੀਮ ਲਾ ਕੇ ਭੇਜੋ ਵੀ ਜਿਹੜੇ ਉਹਨਾਂ ਨੂੰ ਮੱਛਰ ਨਾ ਕੱਟੇ। ਬਹੁਤ ਤਰ੍ਹਾਂ ਦੀਆਂ ਅੱਜਕੱਲ੍ਹ ਕਰੀਮਾਂ ਆਉਂਦੀਆਂ ਨੇ, ਉਹਨਾਂ ਕੱਪੜਿਆਂ ਨੂੰ ਲਾ ਸਕਦੇ ਹਾਂ ਆਪਾਂ, ਉਹਨੇ ਬਾਡੀ ਤੇ ਵੀ ਲਾ ਕੇ ਭੇਜ ਸਕਦੇ ਹਾਂ। ਦੇਖੋ, ਇਹ ਬੱਚਿਆਂ ਲਈ ਬਚਾਅ ਲਈ ਹੈ, ਠੀਕ ਹੈ? ਉਹ ਕਿਉਂਕਿ ਆਪਣੇ ਘਰ ਦਾ ਆਪਾਂ ਰੋਗ ਕੰਟਰੋਲ ਕਰ ਲਿਆ, ਪਾਰਕ ਦੇ ਵਿੱਚ ਤਾਂ ਕਿਸੇ ਨੇ ਦੇਖਣਾ ਨਹੀਂਗਾ। ਪਾਰਕ ਦੇ ਵਿੱਚ ਅਗਰ ਅਸੀਂ ਪਾਰਕ ਦੇ ਵਿੱਚ ਅਸੀਂ ਵੀ ਜਾਂਦੇ ਹਾਂ, ਅਸੀਂ ਪੌਟ ਰੱਖ ਦਿੰਦੇ ਹਾਂ ਉੱਥੇ। ਕਿਹੜੇ ਪੌਟ? ਜਾਨਵਰ ਨੂੰ ਪਾਣੀ ਵਾਲੇ।
ਪਾਣੀ ਵਾਲੇ।
ਅੱਜ ਭਰ ਕੇ ਰੱਖਤਾ, ਪਰ ਅਸੀਂ ਮੁੜ ਕੇ ਬਦਲਣ ਕੋਈ ਗਿਆ ਨਹੀਂ, ਜਾਂ ਕੋਈ ਬਦਲਦਾ ਕੌਣ ਆ? ਉਹਨੂੰ ਟੇਢਾ ਕੀਤਾ, ਨਵਾਂ ਪਾਣੀ ਪਾਤਾ, ਉਹਨੂੰ ਸੁੱਕਣ ਦਾ ਟਾਈਮ ਨਹੀਂ ਦਿੱਤਾ। ਠੀਕ ਹੈ? ਇਸ ਲਈ ਅਗਰ ਕੋਈ ਤੁਹਾਨੂੰ ਪੌਟ ਨੇ, ਅਸੀਂ ਛੱਤਾਂ ਦੇ ਪੌਟ ਰੱਖਦੇ ਹਾਂ, ਬਾਹਰ ਡੌਗਸ ਲਈ ਪੌਟ ਰੱਖਦੇ ਹਾਂ, ਉਹਦੇ ਬਾਅਦ ਸਾਡੇ ਗਮਲੇ ਆ ਜਾਂਦੇ ਨੇ। ਗਮਲੇ ਅੱਜ ਕੱਲ੍ਹ ਅਸੀਂ ਕੀ ਕਰਦੇ ਹਾਂ, ਸਾਨੂੰ ਗ੍ਰੀਨਰੀ ਦਾ ਸ਼ੌਕ ਪੈ ਗਿਆ, ਸਰਕਾਰ ਐਡਵਰਟਾਈਜ਼ਮੈਂਟ ਕਰ ਰਹੀ ਹੈ ਵੀ ਬੂਟੇ ਲਾਓ, ਬੂਟੇ ਲਾਓ, ਬੂਟੇ ਲਾਓ। ਅਸੀਂ ਬੂਟੇ ਲਾਉਣ 'ਚ ਇੰਨੇ ਭਾਵੁਕ ਹੋ ਜਾਂਦੇ ਹਾਂ ਵੀ ਅਸੀਂ ਚੱਕਦੇ ਹਾਂ, ਬਾਲਟੀ ਖਰਾਬ ਹੋਈ, ਚੱਕ ਕੇ ਵੀ ਭਰ ਕੇ ਮਿੱਟੀ ਦਾ ਬੂਟਾ ਲਾ ਦੇ, ਆਹ ਰੰਗ ਵਾਲੀ ਡੱਬਾ ਖਰਾਬ ਹੋਇਆ, ਚੱਕ ਕੇ ਜੀ ਬੂਟਾ ਲਾ ਦੇ। ਪਰ ਅਸੀਂ ਗਮਲੇ ਦਾ ਮਤਲਬ ਕੀ ਹੁੰਦਾ? ਗਮਲੇ ਥੱਲੇ ਇੱਕ ਛੇਕ ਹੁੰਦਾ, ਉਹਦੇ ਵਾਧੂ ਪਾਣੀ ਬਾਹਰ ਕੱਢ ਦੇਣਾ ਹੁੰਦਾ। ਜਿਵੇਂ ਕੋਈ ਗਮਲਾ, ਪ੍ਰੋਪਰ ਗਮਲਾ ਹੁੰਦਾ, ਉਹ ਥੱਲੇ ਇੱਕ ਛੇਕ ਹੁੰਦਾ, ਪਰ ਅਸੀਂ ਬਾਲਟੀ 'ਚ ਕੋਈ ਛੇਕ ਹੀ ਨਹੀਂ ਕਰਦੇ। ਬਾਲਟੀ ਦੇ ਵਿੱਚ ਜਿਹੜਾ ਵੀ ਪਾਣੀ ਆਇਆ ਵਿੱਚ ਹੀ ਖੜਾ, ਸਾਨੂੰ ਐ ਨਹੀਂ ਪਤਾ ਵੀ ਕਿੰਨਾ ਪਾਣੀ ਪਾਉਣਾ। ਅਸੀਂ ਕੀ ਕਰਦੇ, ਬੂਟਾ ਹੀ ਪੱਕਾ ਬੂਟਾ ਲਾ ਦਿੰਦੇ ਆ। ਜਿਹੜੇ ਪੱਕੇ ਬੂਟੇ ਹੁੰਦੇ ਨੇ, ਉਹਨਾਂ ਨੂੰ ਪਾਣੀ ਬਹੁਤ ਘੱਟ ਚਾਹੀਦਾ ਹੁੰਦਾ, ਠੀਕ ਹੈ ਜੀ? ਉਹਨੂੰ ਪਾਣੀ ਘੱਟ ਚਾਹੀਦਾ, ਪਰ ਅਸੀਂ ਰੋਜ਼ ਡੱਬਾ ਡੱਬਾ ਪਾ ਦਿੰਦੇ ਆ। ਔਰ ਅੱਜ ਕੱਲ੍ਹ ਪ੍ਰਮਾਤਮਾ ਵੱਲੋਂ ਵਾਰੀ ਆ ਰਿਹਾ ਬਾਰਿਸ਼ ਦਾ ਪਾਣੀ, ਤੇ ਉਦੋਂ ਵੀ ਸਾਫ਼ ਆ। ਅਸੀਂ ਉਹਨਾਂ ਨੂੰ ਕਦੇ ਗਮਲਿਆਂ ਨੂੰ ਬਾਹਰ ਜਾ ਕੇ ਟੇਢਾ ਕੀਤਾ ਹੀ ਨਹੀਂ। ਔਰ ਅਗਰ ਉਹ ਗਮਲੇ ਦੇ ਵਿੱਚ ਸਾਫ਼ ਪਾਣੀ ਖੜਾ, ਉੱਥੇ ਐਗ ਨੇ, ਮੱਛਰ ਨੇ ਆਂਡਾ ਦੇ ਹੀ ਦੇਣਾ, ਉੱਥੇ ਲਾਰਵਾ ਬਣੀ ਜਾਣਾ। ਸਾਡੇ ਬੱਚਿਆਂ ਨੇ ਖੇਡਣਾ ਕਿੱਥੇ ਆ? ਬਾਹਰ ਗਲੀ। ਉਦੋਂ ਬਾਅਦ ਜਿਹੜੀ ਛੱਤਾਂ ਦੇ ਉੱਤੇ ਸਮਾਨ ਰੱਖ ਦਿੰਦੇ ਆ, ਕਬਾੜ ਰੱਖ ਦਿੰਦੇ ਆ, ਸਾਨੂੰ ਆਦਤ ਆ ਗੱਡੀ ਦਾ ਟਾਇਰ ਚੇਂਜ ਕਰਾਇਆ, ਲਿਆ ਕੇ ਛੱਤ ਤੇ, ਠੀਕ ਹੈ। ਕੋਈ ਹੋਰ ਚੀਜ਼ ਆਈ ਘਰੇ ਖਰਾਬ ਹੋਈ, ਚੱਕ ਲਓ ਛੱਤ ਤੇ। ਸਾਡੇ ਆਹ ਚੀਜ਼ ਬਾਲਟੀ ਖਰਾਬ ਹੋ ਗਈ, ਚੱਕੋ ਛੱਤ ਤੇ, ਠੀਕ ਹੈ। ਅਸੀਂ ਸਾਰਾ ਕੁਝ ਛੱਤ ਤੇ ਸਿੱਟ ਦਿੰਦੇ ਆ। ਆਹ ਬਾਰਿਸ਼ ਦਾ ਪਾਣੀ ਫਿਰ ਉਹ 'ਚ ਖੜ੍ਹ ਜਾਂਦਾ, ਉਹਨੂੰ ਵੀ ਅਸੀਂ ਧਿਆਨ ਨਹੀਂ ਦਿੰਦੇ, ਠੀਕ ਹੈ। ਅਸੀਂ ਉਹਨੂੰ ਚੱਕਦੇ ਕਦੋਂ ਆ? ਦੀਵਾਲੀ ਵੇਲੇ ਜਾ ਕੇ, ਵੀ ਹੁਣ ਕਬਾੜੀ ਨੂੰ ਦੇ ਦਿਓ ਇਹਨੂੰ ਇਕੱਠਾ ਕਰਕੇ। ਪਰ ਉਹਨੂੰ ਇਹ ਧਿਆਨ ਰੱਖੋ, ਜ਼ਿਆਦਾ ਉਹਨੂੰ ਢੱਕ ਕੇ ਰੱਖੋ, ਉਹਨੂੰ ਕੋਈ ਛੱਤ ਦੇ ਥੱਲੇ ਰੱਖੋ। ਅਗਰ ਪਾਣੀ ਹੈਗਾ, ਜਗ੍ਹਾ ਸਮਾਨ ਰੱਖਿਆ ਹੋਇਆ, ਤਾਂ ਉਹਨੂੰ ਹਫ਼ਤੇ 'ਚ ਇੱਕ ਵਾਰੀ ਖਾਲੀ ਕਰੋ। ਆਪਣੀ ਰੂਟੀਨ ਬਣਾਓ ਵੀ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਸ ਦਿਨ ਆਪਦੇ ਘਰੇ ਬਣਾ ਲਓ ਪ੍ਰੋਗਰਾਮ ਵੀ ਆਪਾਂ ਘਰ ਦੇ ਵਿੱਚ ਕਿਤੇ ਵੀ ਸਾਫ਼ ਪਾਣੀ ਖੜ੍ਹਾ ਨਹੀਂ ਰਹਿਣ ਦੇਣਾ। ਉਹ ਚਾਹੇ ਛੱਤ ਹੋਵੇ, ਚਾਹੇ ਗਾਹ ਗਮਲਾ ਹੋਵੇ, ਸਾਡਾ ਬਾਹਰ ਰੱਖਿਆ ਗਮਲਾ ਹੋਵੇ ਜਾਂ ਕਿਤੇ ਵੀ ਹੋਰ ਹੋਵੇ। ਅਗਰ ਤੁਸੀਂ ਇੰਨਾ ਕੁ ਆਪਦਾ ਇਹਨੂੰ ਕੰਟਰੋਲ ਕਰ ਲਓਗੇ, ਇੰਨੀ ਸਫਾਈ ਆਲੇ ਦੁਆਲੇ ਰੱਖ ਲਓਗੇ, ਆਪਦੇ ਸਾਫ਼ ਪਾਣੀ ਨੂੰ ਕਿਤੇ ਖੜ੍ਹਾ ਨਹੀਂ ਹੋਣ ਦੇਵੋਗੇ, ਤਾਂ ਤੁਸੀਂ ਇਸ ਬਿਮਾਰੀ ਤੋਂ ਬਚ ਸਕਦੇ ਹੋ। ਹੁਣ ਦੂਜੀ ਗੱਲ ਆ ਗਈ ਵੀ ਸਾਨੂੰ ਅੱਜ ਮੱਛਰ ਨੇ ਕੱਟ ਲਿਆ, ਕੀ ਕੱਲ੍ਹ ਨੂੰ ਬੁਖਾਰ ਹੋ ਜਾਊਗਾ? ਨਹੀਂ ਬੁਖਾਰ ਹੁੰਦਾ, ਕਿਉਂਕਿ ਇਹਦਾ ਇਨਕੂਬੇਸ਼ਨ ਪੀਰੀਅਡ ਆ ਇਹ 14 ਤੋਂ 15 ਦਿਨ ਦਾ। 15 ਦਿਨ ਇਹ ਸਾਡੀ ਐਂਟੀਬਾਡੀ, ਸਾਡੇ ਸਰੀਰ ਦੇ ਵਿੱਚ ਬਾਡੀ ਐਂਟੀਬਾਡੀਜ਼ ਬਣਦੀਆਂ ਨੇ। ਅਗਰ ਮੱਛਰ ਕੱਟ ਵੀ ਲਊਗਾ, ਅਗਰ ਸਾਡੀ ਬਾਡੀ ਸਾਡੀ ਵਧੀਆ ਤੰਦਰੁਸਤ ਆ, ਅਸੀਂ ਵਧੀਆ ਖੁਰਾਕ ਖਾਂਦੇ ਹਾਂ, ਸੈਰ ਕਰਦੇ ਹਾਂ, ਸਾਡਾ ਇਮਿਊਨ ਸਿਸਟਮ ਵਧੀਆ ਬਣਿਆ ਹੋਇਆ, ਇਮਿਊਨਿਟੀ ਅਸੀਂ ਵਧੀਆ ਬਣਾ ਕੇ ਰੱਖਦੇ ਹਾਂ ਆਪਦੀ, ਤਾਂ ਵੀ ਬੁਖਾਰ ਨਹੀਂ ਹੋਊਗਾ। ਠੀਕ ਹੈ। ਇਸ ਲਈ ਵਧੀਆ ਖੁਰਾਕ ਖਾਓ, ਥੋੜ੍ਹੀ ਮੋਟੀ ਐਕਸਰਸਾਈਜ਼ ਕਰੋ, ਥੋੜ੍ਹਾ ਮੋਟਾ ਆਪਦੇ ਸਰੀਰ ਨੂੰ ਵਿਅਸਤ ਰੱਖੋ, ਠੀਕ ਹੈ ਜੀ। ਔਰ ਇਹਦੇ ਨਾਲ ਵੀ ਤੁਸੀਂ ਇਹ ਬਿਮਾਰੀ ਤੋਂ ਬਚ ਸਕਦੇ ਹੋ। ਤੀਜੀ ਗੱਲ ਵੀ ਆਪਣਾ ਜਿਹੜਾ ਹੁਣ ਇਹ ਕਲੀਅਰ ਹੋ ਗਿਆ ਕਿ ਆਪਾਂ ਕਿੱਥੋਂ ਬਚ ਸਕਦੇ ਹਾਂ, ਆਪਾਂ ਇਹਨੂੰ ਕਿੱਥੇ ਰੋਕ ਸਕਦੇ ਹਾਂ, ਕਲੀਅਰ ਹੋ ਗਿਆ ਸਾਰਿਆਂ ਨੂੰ, ਠੀਕ ਹੈ। ਉਦੋਂ ਜਾ ਕੇ ਗੱਲ ਵੀ ਆਪਾਂ ਸਪਰੇਆਂ ਕਰੀਏ ਤੇ ਮੱਛਰ ਹੋ ਗਿਆ ਜਾਂ ਧੂੰਆਂ ਕਰੀਏ ਜਾਂ ਸਪਰੇਆਂ ਕਰੀਏ, ਉਹ ਆਪਾਂ ਕਿਉਂ ਨਹੀਂ ਕਰਦੇ, ਅਸੀਂ ਕਿਉਂ ਨਹੀਂ ਕਰਾ ਰਹੇ ਉਹ, ਉਹਦਾ ਕਾਰਨ ਕੀ ਆ? ਅਗਰ ਅਸੀਂ ਉਹ ਪੈਸਟੀਸਾਈਡ ਕੋਈ ਛਿੜਕਦੇ ਹਾਂ, ਕੋਈ ਸਪਰੇਅ ਕਰਦੇ ਹਾਂ, ਤਾਂ ਉਹ ਸਾਹ ਨਾਲ ਸਾਡੇ ਅੰਦਰ ਜਾਂਦਾ। ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਸਾਈਡ ਇਫੈਕਟ ਹੁੰਦਾ। ਅਗਰ ਪੈਸਟੀਸਾਈਡ ਸਾਡੇ ਅੰਦਰ ਜਾਂਦਾ, ਉਹ ਸਾਨੂੰ ਦਮੇ ਦੀ ਬਿਮਾਰੀ ਕਰਦਾ, ਫੇਫੜਿਆਂ ਨਾਲ ਸੰਬੰਧਿਤ ਬਿਮਾਰੀਆਂ ਕਰਦਾ। ਇਸ ਲਈ ਅਸੀਂ ਕਹਿੰਦੇ ਹਾਂ ਵੀ ਇਹਨਾਂ ਚੀਜ਼ਾਂ, ਅਗਰ ਤੁਹਾਡੇ ਕੋਈ ਫੌਗਿੰਗ ਕਰਨ ਵੀ ਆਉਂਦਾ, ਤਾਂ ਉਸ ਟਾਈਮ ਕੋਸ਼ਿਸ਼ ਕਰੋ ਨੱਕ ਦੇ ਉੱਤੇ ਕੋਈ ਨਾ ਕੋਈ ਚੀਜ਼ ਬੰਨ੍ਹੋ, ਕੱਪੜਾ ਬੰਨ੍ਹ ਲਓ ਫਟਾਫਟ, ਵੀ ਉਹ ਗੰਦਾ ਜਿਹੜਾ ਧੂੰਆਂ ਉਹਦੇ ਵਾਲਾ ਹੈਗਾ, ਉਹ ਤੁਹਾਡੇ ਅੰਦਰ ਨਾ ਜਾਵੇ। ਕਿਉਂਕਿ ਉਹਦੇ ਵਿੱਚ ਦਵਾਈ ਮਿਲੀ ਹੁੰਦੀ ਆ, ਉਹਨੇ ਤੁਹਾਨੂੰ ਸਾਹ ਦੀ ਬਿਮਾਰੀ ਪੈਦਾ ਕਰਨੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਆਪਾਂ ਇਸ ਜਗ੍ਹਾ ਦੀ ਕੰਟਰੋਲ ਕਰ ਦਈਏ ਜਿੱਥੇ ਉਹ ਪੈਦਾ ਹੁੰਦਾ, ਉਹਨੂੰ ਆਪਾਂ ਉੱਥੇ ਹੀ ਨਸ਼ਟ ਕਰ ਦਈਏ ਤਾਂ ਕਿ ਉਹ ਪੈਦਾ ਹੀ ਨਾ ਹੋ ਸਕੇ। ਠੀਕ ਹੈ ਜੀ। ਜੇਕਰ ਤੁਹਾਡੇ ਕੋਈ ਮਨ ਦੇ ਵਿੱਚ ਕੋਈ ਹੋਰ ਇਹਦੇ ਬਾਰੇ ਗੱਲ ਹੋਵੇ ਤਾਂ ਮੇਰੇ ਤੋਂ ਪੁੱਛ ਸਕਦੇ ਹੋ, ਇਹਦੇ ਨਾਲ ਰਿਲੇਟਡ ਕੋਈ ਗੱਲ। ਕਲੀਅਰ ਹੈ ਸਾਰਿਆਂ ਨੂੰ? ਧੰਨਵਾਦ ਜੀ ਤੁਹਾਡਾ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸੁਣਿਆ। ਧੰਨਵਾਦ। ਸਤਿ ਸ਼੍ਰੀ ਅਕਾਲ।